ਹਾਂਜੀ ਬਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਤੇ ਜੀ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਜਿਨ੍ਹਾਂ ਦਾ ਕੀਤਾ ਹੋਇਆ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਵੀਡੀਓ ਸੋਹਣੀ ਲੱਗੇ ਤਾਂ ਲਾਈਕ ਕਰ ਦਿਆ ਕਰੋ, comment ਕਰਕੇ ਦੱਸ ਦਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਿਉਂਕਿ ਆਪਣੇ ਡੇਲੀ ਦੇ ਵੀਡੀਓ ਆਉਂਦੀਆਂ ਹੈਗੀਆਂ ਤੇ ਆਪਣੇ ਨਾ ਪਸ਼ੂਆਂ ਦੀ ਖਰੀਦ ਵੇਚ ਵੀ ਹੁੰਦੀ ਹੈ ਚੈਨਲ ਤੇ। ਤੇ ਬਹੁਤ ਯਾਨੀ ਕਿ ਜਿਹੜੇ ਹੁਣ ਅਸੀਂ ਵੀਡੀਓ ਚੈਨਲ ਪਾਉਣੇ ਆ ਨਾ ਪਸ਼ੂਆਂ ਦੀਆਂ, ਤੇ ਬਹੁਤ ਵੀਰ ਸਾਨੂੰ ਫੋਨ ਕਰਦੇ ਆਗੇ ਤੇ ਵੀ ਜਦੋਂ ਅਸੀਂ ਵੀਡੀਓ, ਸਾਡੇ ਚੈਨਲ ਨੂੰ ਨਾ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਜਿਹੜਾ ਬਟਨ ਆ ਉਹ ਪ੍ਰੈਸ ਕਰ ਲਓ, ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਕਿਉਂਕਿ ਵੀਡੀਓ ਪਾਉਣ ਸਾਰ ਹੀ ਜਿਹੜੇ ਪਸ਼ੂਆਂ ਦੇ ਫੋਨ ਸਾਨੂੰ ਆਉਣ ਲੱਗ ਜਾਂਦੇ ਹੈਗੇ ਤੇ ਉਹਨਾਂ ਵਿੱਚੋਂ ਨਾ ਕੁਛ ਕੁ ਵਿਕ ਜਾਂਦੀਆਂ ਹੈਗੀਆਂ। ਤੇ ਫਿਰ ਤਾਂ ਕਰਕੇ ਜਿਹੜੇ ਬਾਅਦ ਵਿੱਚ ਹੁੰਦੇ ਆ ਉਹ ਪੁੱਛਦੇ ਹੁੰਦੇ ਵੀ ਇੰਨੇ ਨੰਬਰ ਵਾਲੀ ਦਾ ਕੀ ਰੇਟ ਹੈਗਾ, ਤੇ ਫਿਰ ਉਹ ਉਹ ਵੀ ਐਂ ਹੁੰਦਾ ਵੀ ਉਹ ਤਾਂ ਵਿਕ ਜਾਂਦੇ। ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਤੁਹਾਡੇ ਕੋਲੇ ਪਹਿਲਾਂ ਜਿਹੜੀ ਵੀਡੀਓ ਆ ਜਾਓ ਆ ਪਾਉਣ ਸਾਰ ਹੀ ਮਤਲਬ ਤੁਸੀਂ ਫੋਨ ਲਾ ਲਓ, ਤਾਂ ਉਸ ਟਾਈਮ ਤੇ ਜਿਹੜਾ ਪਸ਼ੂ ਉਹ ਖੜਾ ਹੁੰਦਾ ਹੈਗਾ। ਤੇ ਜੀ ਤਾਂ ਕਰਕੇ ਕਹਿੰਦੇ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਆਪਣੀ ਇੰਸਟਾ ਦੀ I D ਵੀ ਹੈਗੀ ਹੈਗੀ ਉਹਦੀ, ਉਹ ਵੀ ਫੋਲੋ ਕਰ ਲਓ। ਉਹਦੇ ਤੇ ਵੀ ਸ਼ਾਰਟ ਵੀਡੀਓ ਪਸ਼ੂਆਂ ਦੀਆਂ ਵੀ ਆਉਂਦੀਆਂ ਹੁੰਦੀਆਂ ਹੈਗੀਆਂ। ਜੇਕਰ ਇਕੱਲਾ ਪਸ਼ੂ ਹੈਗਾ ਵੀ ਮਤਲਬ ਹੁੰਦਾ ਕੋਈ ਇੱਦਾਂ ਦਾ ਹੈ ਨਾ, ਤੇ ਉਹ ਵੀਡੀਓ ਵੀ ਅਸੀਂ ਉਹਦੇ ਤੇ ਪਾਉਣੇ ਹੈਗੇ। ਤੇ ਜੀ ਆਪਣੇ ਜਿਹੜੀ ਬਲੌਗ ਆਉਂਦੇ ਹੈਗੇ, ਇਹਦੀ ਅੱਜ ਦੇ ਬਲੌਗ ਦੀ ਜਿਹੜੀ ਸ਼ੁਰੂਆਤ ਹੋਈ ਆ ਸਾਢੇ ਕੁ ਸੱਤ ਵਜੇ ਹੋਈ ਆ। ਪਸ਼ੂ ਆ ਜਿਹੜੇ ਬਾਹਰ ਕੱਢਤੇ ਸੀਗੇ ਸਵੇਰੇ। ਹੁਣ ਬੱਚੇ ਜਾਣ ਤੋਂ ਪਹਿਲਾਂ ਮੈਂ ਦੋ ਤਿੰਨ, ਪਹਿਲਾਂ ਦੋ ਧਾਰਾਂ ਚੋਂਦੀ ਹੁੰਦੀ ਸੀ, ਹੁਣ ਤਿੰਨ ਚਵਾਉਣੀ ਹੁੰਦੀ ਆ, ਕਿਉਂਕਿ ਬੱਸ ਆ ਜਿਹੜੀ ਉਹ ਲੇਟ ਆਉਂਦੀ ਹੈਗੀ। ਤੇ ਮੇਰੇ ਜਿਹੜੇ ਬੱਚੇ ਜਾ ਵੜੇ ਸੀਗੇ, ਉਸ ਬੱਚੇ ਜਾਣ ਤੋਂ ਪਹਿਲਾਂ ਪਹਿਲਾਂ ਮੈਂ ਕਮਰਿਆਂ 'ਚ ਵੀ ਝਾੜੂ ਮਾਰ ਦਿੰਦੀ ਹੁੰਦੀ ਹਾਂ, ਪੋਚਾ ਲਾ ਦਿੰਦੀ ਹੁੰਦੀ ਹਾਂ। ਵੈਸੇ ਮੇਰਾ ਇੱਕ ਦਿਨ ਤਾਂ ਪੋਚਿਆਂ ਦਾ ਹੁੰਦਾ ਤੇ ਇੱਕ ਦਿਨ ਮੈਂ ਕੱਪੜੇ ਧੋਣੀ ਹੁੰਦੀ ਹੈਗੀ। ਤੇ ਅੱਜ ਨਾ ਕੱਪੜੇ ਮੈਂ ਲੇਟ ਪਾਏ ਹੈਗੇ ਮਸ਼ੀਨ ਦੇ ਵਿੱਚ, ਤੇ ਵੈਸੇ ਤਾਂ ਮੈਂ ਬੱਚੇ ਜਾਣ ਤੋਂ ਪਹਿਲਾਂ ਪਹਿਲਾਂ ਨਾ ਕੱਪੜੇ ਵੀ ਮਸ਼ੀਨ 'ਚ ਪਾ ਦਿੰਦੀ ਹੁੰਦੀ ਹਾਂ। ਤੇ ਇੱਧਰ ਮੈਂ ਕੱਪੜੇ ਵੀ ਬੋਕਰ ਵੀ ਮਾਰਤੀ ਸੀ ਸਾਰੇ ਕੰਮ, ਇੱਧਰ ਬਰਾਂਡੇ 'ਚ ਵੀ ਪਸ਼ੂ ਬਾਹਰ ਖੜ੍ਹੇ ਆਪਣੇ, ਤੇ ਇੱਧਰ ਇਹ ਪੱਠੇ ਜਿਹੜੇ ਅੰਦਰਲੀਆਂ ਖੁਰਲੀਆਂ 'ਚੋਂ ਬਾਹਰ ਕੱਢ ਕੱਢ ਕੇ ਸਿੱਟੀ ਜਾਂਦੇ ਸੀ ਤੇ ਮੇਰੇ ਕੱਪੜੇ ਵੀ ਸੁੱਕ ਗਏ। ਤੇ ਮੈਂ ਤੁਹਾਨੂੰ ਇੱਕ ਸਪੀਕਰ ਦਿਖਾਇਆ ਸੀਗਾ ਤੇ ਉਹ ਸਪੀਕਰ 'ਤੇ ਨਾ ਸਾਡਾ ਪਾਠ ਚੱਲਦਾ ਰਹਿੰਦਾ ਹੈਗਾ। ਸਵੇਰੇ ਅਸੀਂ ਉੱਠਣ ਸਾਰ ਜਦੋਂ ਪਸ਼ੂਆਂ ਚੋਣੇ ਹੈਗੇ, ਚਾਰ ਕੁ ਵਜੇ ਅਸੀਂ ਆ ਜਾਂਦੇ ਹੁੰਦੇ ਹੁੰਦੇ ਹੈਗੇ। ਹੁਣ ਚਾਰ ਵਜੇ ਆ ਕੇ ਪਹਿਲਾਂ ਤਾਂ ਅਸੀਂ ਪਸ਼ੂਆਂ ਨੂੰ ਵੀ ਉਠਾਉਣੇ ਹੈਗੇ ਜਿਹੜੇ ਬੈਠੇ ਹੁੰਦੇ ਆ, ਪੱਠੇ ਮੂਹਰੇ ਕਰਕੇ ਫਿਰ ਗੋਹਾ ਖਿੱਚਦੇ ਹੈਗੇ। ਗੋਹਾ ਖਿੱਚ ਕੇ ਫਿਰ ਅਸੀਂ ਮਤਲਬ ਉੱਧਰ ਜਾ ਵੜੇ ਹੁੰਦੇ, ਚਾਹ ਚੂਹ ਪੀ ਕੇ ਫਿਰ ਆ ਕੇ ਧਾਰਾਂ ਚੋਣ ਲੱਗਦੇ ਹੈਗੇ। ਪੌਣੇ ਕੁ ਪੰਜ ਵਜੇ ਹੁਣ ਅਸੀਂ ਸ਼ੁਰੂ ਸ਼ੁਰੂ ਕਰਦੇ ਹਾਂ ਧਾਰਾਂ। ਤੇ ਫਿਰ ਧਾਰਾਂ ਚੋ ਕੇ ਬਾਅਦ ਵਿੱਚ ਆਪਾਂ ਵੀ ਉੱਧਰ ਮੈਂ ਉੱਧਰ ਜਾ ਵੜਨੀ ਹੁੰਦੀ ਹਾਂ, ਜਿਹੜੇ ਕੁਛ ਕੁ ਰਹਿ ਜਾਂਦੇ ਹੁੰਦੇ ਕੱਢ ਦਿੰਦੇ ਹੁੰਦੇ ਹੈਗੇ। ਤੇ ਉਸ ਤੋਂ ਬਾਅਦ ਮੈਂ ਬੱਚੇ ਚੜ੍ਹਾ ਕੇ ਬੱਸ 'ਤੇ ਅਤੇ ਫਿਰ ਇੱਧਰ ਫਿਰ ਪਸ਼ੂਆਂ 'ਚ ਆ ਜਾਂਦੇ ਹੈਗੇ। ਫਿਰ ਮੈਂ ਮਾਰਨਾ ਹੁੰਦਾ ਝਾੜੂ, ਇਹ ਪਸ਼ੂ ਬਾਹਰ ਕੱਢ ਦਿੰਦੇ ਹੁੰਦੇ, ਡੈਡੀ ਨਾਲ ਲੱਗ ਜਾਂਦੇ ਹੁੰਦੇ ਹੈਗੇ।
ਤੇ ਪਸ਼ੂ ਬਾਹਰ ਕੱਢਣ ਲੱਗ ਜਾਂਦੇ ਤੇ ਮੈਂ ਝਾੜੂ ਮਾਰਨ ਲੱਗ ਜਾਂਦੀ ਹਾਂ ਤੇ ਗੋਹਾ ਅਸੀਂ ਰੇਹੜੀ 'ਚ ਪਾ ਦਿੰਦੇ ਹੁੰਦੇ ਨਾਲ ਦੀ ਨਾਲ। ਤੇ ਮੇਰੇ ਉੱਧਰ ਕੱਪੜੇ ਸੁ ਵੀ ਪਾਏ ਵੇ ਸੀ, ਉਹ ਵੀ ਕੱਢਣ ਲੱਗ ਗਈ ਸੀਗੀ ਤੇ ਫਿਰ ਇਹਨਾਂ ਨੇ ਜਿਹੜੇ ਪੱਠੇ ਸੀਗੇ ਉਹ ਬਾਹਰ ਕੱਢਣੇ ਸੀਗੇ। ਤੇ ਆਪਣੇ ਨਾ ਜਿਹੜਾ ਪਾਠ ਆ ਨਾ, ਉਹ ਵੀ ਸਵੇਰੇ ਅਸੀਂ ਲਾ ਦਿੰਦੇ ਹੁੰਦੇ ਹੈਗੇ ਜਪੁਜੀ ਸਾਹਿਬ ਜੀ ਦੀ ਬਾਣੀ, ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਚੱਲਦਾ ਹੈਗਾ ਤੇ ਉਸ ਤੋਂ ਬਾਅਦ ਦਿਨੇ ਦੁੱਖ ਭੰਜਨੀ ਸਾਹਿਬ, ਚੌਪਹਿਰਾ ਸਾਹਿਬ, ਮਤਲਬ ਇਹ ਸਾਰੇ ਪਾਠ ਚੱਲਦੇ ਰਹਿੰਦੇ ਤੇ ਸ਼ਾਮ ਨੂੰ ਰਹਿਰਾਸ ਚੱਲ ਪੈਂਦੀ ਹੈਗੀ। ਯਾਨੀ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਾਠ ਜ਼ਰੂਰ ਚੱਲੀ ਜਾਂ ਮਤਲਬ ਚੱਲਦਾ ਹੀ ਰਹਿੰਦਾ ਪਸ਼ੂਆਂ ਦੇ ਵਿੱਚ। ਤੇ ਇਹ ਤਾਂ ਜ਼ਰੂਰ ਲਾਉਣਾ ਚਾਹੀਦਾ, ਹਰ ਘਰ ਦੇ ਵਿੱਚ ਲੱਗਿਆ ਹੋਣਾ ਚਾਹੀਦਾ ਪਾਠ। ਚਾਹੇ ਤੁਹਾਡੇ ਤੁਸੀਂ ਐਲ ਸੀ ਡੀ 'ਤੇ ਲਾ ਲਓ ਤੇ ਚਾਹੇ ਫੋਨ 'ਤੇ ਲਾ ਕੇ ਰੱਖ ਲਓ, ਭਾਵੇਂ ਦਸ ਮਿੰਟ ਪੰਦਰਾਂ ਮਿੰਟ ਜ਼ਰੂਰ ਲਾਓ, ਕਿਉਂਕਿ ਆਪਣੇ ਤੋਂ ਇਹ ਆ ਵੀ ਜੇ ਕੰਮ ਦੇ ਵਿੱਚ ਨਹੀਂ ਵੀ ਬੈਠਿਆ ਜਾਂਦਾ ਹੈਗਾ ਗਾ, ਤਾਂ ਪਾਠ ਦੇ ਨਾਲ ਜਿਹੜਾ ਪਾਠ ਆ ਫੋਨ 'ਤੇ ਚੱਲਦਾ ਹੋਊਗਾ ਨਾ, ਆਪਣਾ ਐਟੋਮੈਟਿਕ ਜਿਹੜਾ ਧਿਆਨ ਆ ਉੱਧਰ ਜਾਂਦਾ ਹੈਗਾ। ਦੇਖੋ ਜਿਹੜੀ ਬਾਣੀ ਆ ਨਾ, ਉਹ ਕੰਧਾਂ ਵੀ ਸੁਣਦੀਆਂ, ਆਵਾਜ਼ ਉੱਚੀ ਕਰਕੇ ਲਾ ਦਿਓ ਤੇ ਕੰਧਾਂ ਵੀ ਸੁਣਨਗੀਆਂ ਤੁਹਾਡੀਆਂ। ਕੀ ਪਤਾ ਹੈ ਨਾ ਵੀ ਕਿਸੇ ਦੀ ਜੂਨੀ ਸੁਧਰ ਜਾਵੇ, ਕੋਈ ਜੀਵ ਜੰਤੂ ਵੀ ਸੁਣ ਰਿਹਾ ਪਾਠ, ਤਾਂ ਪਾਠ ਜ਼ਰੂਰ ਲਾਓ ਤੇ ਜਿੱਥੋਂ ਵੀ ਤੁਹਾਨੂੰ ਮਤਲਬ ਮਿਲ ਰਿਹਾ। ਤਾਂ ਫਿਰ ਦੇਖੋ ਮੈਂ ਪਸ਼ੂਆਂ ਦਾ ਕੰਮ ਵੀ ਨਿਬੇੜ ਆਈ ਸੀਗੀ, ਉਸ ਤੋਂ ਬਾਅਦ ਮੇਰੇ ਕੱਪੜੇ ਆ ਜਿਹੜੇ ਉਹ ਵੀ ਮੈਂ ਸੁੱਕਣੇ ਪਾ ਆਈ ਸੀਗੀ ਤੇ ਫਿਰ ਆ ਗਈ ਸੀਗੀ ਅੰਦਰ। ਅੰਦਰਾਂ 'ਚ ਮੇਰੇ ਝਾੜੂ ਪੋਚਾ ਲਾਇਆ ਹੋਇਆ ਸੀ ਤੇ ਬੈੱਡ ਦੀ ਕਰਨੀ ਸੀ ਚਾਦਰ ਚੇਂਜ, ਤੇ ਫਿਰ ਬੈੱਡ ਦੀ ਚਾਦਰ ਬਦਲ ਕੇ ਤੇ ਫਿਰ ਮੈਂ ਕਰਤੀ ਡਾਈਨਿੰਗ ਟੇਬਲ ਦੀ ਸਫਾਈ ਤੇ ਜਿੱਥੇ ਜਿੱਥੇ ਫਰਨੀਚਰ 'ਤੇ ਕੱਪੜਾ ਮਾਰਨ ਵਾਲਾ ਸੀਗਾ ਤੇ ਉਹ ਮਾਰ ਦਿੱਤਾ ਤੇ ਅੰਦਰਾਂ ਦੀ ਵੀ ਸਫਾਈ ਹੋ ਗਈ। ਤੇ ਫਿਰ ਬਾਅਦ ਵਿੱਚ ਨਾ ਮਤਲਬ ਮੈਂ ਵੀਡੀਓ ਦੀ ਸ਼ੁਰੂਆਤ ਕੀਤੀ ਸੀ ਡੇਢ ਕੁ ਵਜੇ। ਹੁਣ ਦੇਖੋ ਇੱਥੇ ਮੇਰਾ ਜਿਹੜਾ ਟਾਈਮ ਹੋ ਗਿਆ ਸੀਗਾ ਸਾਢੇ ਕੁ ਅੱਠ ਦਾ ਟਾਈਮ ਹੋ ਗਿਆ ਸੀ, ਸਾਢੇ ਅੱਠ ਵਜੇ ਨੂੰ ਸਾਰਾ ਕੰਮ ਨਿਬੜ ਗਿਆ। ਉਸ ਤੋਂ ਬਾਅਦ ਡੇਢ ਵਜੇ ਮੈਂ ਵੀਡੀਓ ਫੇਰ ਸ਼ੂਟ ਕੀਤੀ ਹੈਗੀ। ਫਿਰ ਮੈਂ ਸਿਉਣ ਲੱਗ ਗਈ ਸੀ ਕੱਪੜੇ ਤੇ ਫਿਰ ਮੇਰੇ ਹਸਬੈਂਡ ਧੋ ਰਹੇ ਸੀ ਟਰਾਲਾ। ਤੇ ਉਸ ਤੋਂ ਬਾਅਦ ਆਉਣਾ ਸੀ ਅੱਜ ਮੱਝਾਂ ਦੇ ਸਿੰਗ ਬਣਾਉਣ ਵਾਲਿਆਂ ਨੇ। ਉਸ ਤੋਂ ਪਹਿਲਾਂ ਅਸੀਂ ਸਾਰਾ ਕੰਮ ਨਿਬੇੜਿਆ, ਮਤਲਬ ਕਿ ਉਹ ਆਏ ਸੀਗੇ ਦੋ ਕੁ ਵਜੇ।
ਸਤਿ ਸ਼੍ਰੀ ਅਕਾਲ ਜੀ। ਅੱਜ ਬਣਾ ਰਹੇ ਹਾਂ ਆਪਾਂ ਪਸ਼ੂਆਂ ਦੇ ਸਿੰਗ, ਯਾਨੀ ਕਿ ਮੱਝਾਂ ਦੀ ਬਿਊਟੀ ਪਾਰਲਰ ਕਰ ਰਹੇ ਹਾਂ। ਦੋ ਤਿੰਨਾਂ ਮੱਝਾਂ ਦੇ ਬਣਾਉਣ ਵਾਲੇ ਸੀਗੇ ਸਿੰਗ ਤੇ ਆਹ ਵੀ ਕਾਲੇ ਨੇ ਇੱਕ ਦੇ ਤਾਂ ਇਹਦੇ ਬਣਾਏ ਆ, ਸਿਰ 'ਚ ਜ਼ਿਆਦਾ ਖੁੱਬੇ ਸੀਗੇ, ਵਧੀਆ ਜਿਹੇ ਲੱਗਦੇ ਆ ਨਾਲੇ। ਇੱਕ ਆਹ ਲੱਗਿਆ ਪਿਆ ਚੋਬਰ ਬਣਾਈ ਜਾਂਦਾ। ਮੱਝਾਂ ਸੀਗੀਆਂ ਅੱਠ ਨੌ ਤੇ ਸਿੰਗ ਜ਼ਿਆਦੇ ਸੀਗੇ ਬਣਾਉਣ ਵਾਲੇ ਦੋ ਤਿੰਨਾਂ ਦੇ, ਤੇ ਅੱਜ ਆਇਆ ਸੀ ਕਾਲਾ, ਕਾਲਾ ਬਣਾ ਰਿਹਾ ਸਿੰਗ। ਹਾਂ ਕਾਲੇ, ਕਿਵੇਂ ਆ?
ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ?
ਤੇ ਵਧੀਆ। ਤੇ ਕਿਹੜਾ ਪਿੰਡ ਆ ਕਾਲੇ ਫਿਰ ਆਪਣਾ?
ਬੁਰਜ ਹਰੀਕਾ ਜੀ।
ਬੁਰਜ ਹਰੀਕਾ।
ਤੇ ਫਿਰ ਕਿੰਨੀ ਦੂਰ ਤੀਕ ਜਾ ਵੜਦੇ ਆ ਸਿੰਗ ਬਣਾਉਣ?
ਦੂਰ ਤਾਂ ਜਿੱਥੋਂ ਤਾਈਂ ਬੰਦਾ ਫੋਨ ਲਾ ਦੇ ਜਾ ਹੀ ਵੜੀਦਾ ਜੀ, ਸੌ ਕਿਲੋਮੀਟਰ ਦੇ ਏਰੀਏ 'ਚ।
ਠੀਕ ਆ, ਤੇ ਕਿੰਨਾ ਨੰਬਰ ਕਿੰਨਾ ਆਪਣਾ?
ਚੁਰਾਸੀ ਦੋ ਸੌ ਉਨਾਸੀ।
ਚੁਰਾਸੀ ਦੋ ਸੌ ਉਨਾਸੀ।
ਸੈਂਤੀ ਜ਼ੀਰੋ ਉਨਾਸੀ।
ਸੈਂਤੀ ਜ਼ੀਰੋ ਉਨਾਸੀ।
ਹਾਂ।
ਠੀਕ ਆ, ਤੇ ਸਿੰਗਾਂ ਦੇ ਨਾਲ ਹੋਰ ਕੀ ਕੀ ਕੰਮ ਕਰ ਦਿੰਨੇ ਆ?
ਪੈਰ ਬਣਾ ਦਿੰਨੇ ਆ।
ਠੀਕ ਆ।
ਸਿੰਗ ਵੀ ਬਣਾ ਦਿੰਨੇ ਆ।
ਤੇ ਖੁਰੀਆਂ?
ਖੁਰੀਆਂ ਨਹੀਂ ਲਾਉਂਦੇ ਜੀ।
ਤੇ ਘੋੜੀਆਂ ਦਾ?
ਘੋੜੀਆਂ ਦੇ ਪੈਰ ਵੀ ਬਣ ਜਾਂਦੇ ਆ।
ਘੋੜੀਆਂ ਦੇ ਪੈਰ ਬਣਾ ਦਿੰਨੇ ਆ, ਮੱਝਾਂ ਦੇ ਪੈਰ, ਗਾਂਆਂ ਦੇ ਪੈਰ।
ਹਾਂ।
ਤੇ ਸਿੰਗ।
ਹਾਂ।
ਠੀਕ ਆ, ਤੇ ਪਸ਼ੂ ਖਰੀਦ ਵੇਚ ਵੀ ਕਰਾ ਦਿੰਦੇ ਆ?
ਹਾਂ, ਦਵਾ ਦੇ ਦੀ ਚੰਗੀ ਝੋਟੀ ਕਿਸੇ ਨੂੰ ਗਾਂਹ ਪਿਛਾਂਹ।
ਠੀਕ ਆ।
ਬੰਦੇ ਹੈਗੇ ਆ ਵਧੀਆ।
ਠੀਕ ਆ, ਹਾਂ ਵੀ ਜੇ ਕਿਸੇ ਨੇ ਪਸ਼ੂ ਖਰੀਦਣਾ ਵੇਚਣਾ, ਉਹ ਵੀ ਕਾਲੇ ਨਾਲ ਸੰਪਰਕ ਕਰ ਸਕਦਾ, ਤੇ ਜੇ ਕਿਸੇ ਨੇ ਸਿੰਗ ਬਣਾਉਣੇ ਉਹ ਵੀ ਸੰਪਰਕ ਕਰ ਸਕਦਾ। ਹਾਂਜੀ, ਤੁਸੀਂ ਵੇਖ ਰਹੇ ਹੋ A-gill-dairyfarm YouTube channel. ਜੋ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਵੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਅੱਜ ਤੁਹਾਨੂੰ ਵਪਾਰਕ ਲਾਈਨ ਦੇ ਕੁਝ ਰਾਜ ਦੱਸਦੇ ਹਾਂ। ਜਦੋਂ ਕਿ ਵਪਾਰੀ ਕੋਲੇ ਪਸ਼ੂ ਆਉਂਦਾ ਏ, ਪਸ਼ੂ ਸਮਝ ਲਓ ਵੀ ਵਿਆਹ ਆਇਆ ਹੁੰਦਾ ਉਦੋਂ, ਕਿਉਂਕਿ ਸਾਡਾ ਕੰਮ ਹੁੰਦਾ ਵੀ ਜਿੰਨੇ ਦਿਨ ਪਸ਼ੂ ਰਿਹਾ ਏ, ਜਿੰਨੇ ਦਾ ਦੁੱਧ ਦੇਣਾ ਭਾਵੇਂ ਉਨੇ ਹੀ ਖਾ ਜਾਵੇ। ਸਾਡਾ ਕੰਮ ਇਹ ਆ ਵੀ ਅਸਲੀਅਤ ਦੱਸੋ ਲੋਕਾਂ ਨੂੰ, ਕੋਈ ਝੂਠ ਤੂਫਾਨ ਵਾਲਾ ਕੰਮ ਨਹੀਂਗਾ। ਕਈ ਵਪਾਰੀ ਕਹਿ ਦਿੰਦੇ ਅਸੀਂ ਐਂ ਨਹੀਂ ਕਰਦੇ, ਉਹ ਨਹੀਂ ਕਰਦੇ। ਵਪਾਰੀ ਜੋ ਜਿੰਨੇ ਵੀ ਵਪਾਰੀ ਆ, ਜਿੰਨਾ ਪਸ਼ੂ ਨੇ ਖਾਣਾ ਏ ਭਾਵੇਂ ਓਨਾ ਹੀ ਦੁੱਧ ਦੇਵੇ, ਕਿਉਂਕਿ ਫੁੱਲ ਜ਼ੋਰ ਲਾ ਕੇ ਰੱਖਦੇ ਆ ਕੋਈ ਚੰਗਾ ਦੁੱਧ ਕੱਢੇ। ਸਾਡੀ ਆਦਤ ਇਹ ਆ ਵੀ ਪਸ਼ੂ ਘਰੇ ਵੇਚਣੇ ਹੁੰਦੇ ਆ ਤੇ ਆਪਾਂ ਕਦੇ ਝੂਠ ਮਾਰ ਕੇ ਪਸ਼ੂ ਨਹੀਂ ਵੇਚਿਆ, ਤੇ ਜਿਹੜੀ ਗੱਲ ਹੁੰਦੀ ਆ ਆਪਾਂ ਅਸਲੀਅਤ ਦੱਸੀ ਦੀ ਆ। ਆ ਹੁਣ ਅੱਜ ਸਿੰਗ ਬਣਾਏ ਆ ਪਸ਼ੂਆਂ ਦੇ, ਜਿਹੜੇ ਦੇ ਬਣੇ ਹੋਣਗੇ ਬਣੇ ਦੱਸਾਂਗੇ, ਜਿਹਦੇ ਨਹੀਂ ਬਣੇ ਤਾਂ ਨਹੀਂ ਬਣੇ ਦੱਸਾਂਗੇ। ਝੋਟੀਆਂ ਸੀਗੀਆਂ ਸੱਤ ਅੱਠ ਤੇ ਉਹਨਾਂ ਦੇ ਬਣਾਏ ਅੱਜ ਸਿੰਗ। ਆ ਵੱਡੀ ਝੋਟੀ ਆਪਣੀ ਸੂਪੀ ਸੀਗੀ ਤੇ ਹੁਣ ਇਹਨੂੰ ਚਾਰਾਂ ਪੰਜਾਂ ਦਿਨਾਂ ਤੀਕ ਜਦੋਂ ਦੁੱਧ ਤੇ ਆ ਗਈ, ਉਦੋਂ ਲਾਈਵ ਚਵਾ ਕੇ ਤੇ ਦੁੱਧ ਦਾ ਰਿਕਾਰਡ ਦੱਸਾਂਗੇ ਤੁਹਾਨੂੰ। ਤੇ ਅੱਜ ਫਿਰ ਹੁਣ ਸਿੰਗ ਬਣਾ ਰਿਹਾ ਕਾਲਾ। ਤੁਸੀਂ ਦੇਖ ਸਕਦੇ ਹੋ ਵੀ ਸਾਰੇ ਪਸ਼ੂ ਪੂਰੇ ਚ ਚਮਕਾ ਤੇ ਆ ਸਿੰਗ ਸੁੰਗ ਬਣਾ ਕੇ, ਜਿਹੜੀਆਂ ਦੇ ਸਿਰ 'ਚ ਖੱਬੇ ਵੇ ਸੀਗੇ ਜਾਂ ਥੋੜੇ ਮੋਟੇ ਸੀਗੇ ਤੇ ਬਣਾ ਕੇ ਪੂਰੇ ਬਰੀਕ ਕਰਤੇ ਆ। ਝੋਟੀ ਦਾ ਸਿੰਗ ਥੋੜਾ ਜਿਹਾ ਉੱਤੋਂ ਹੋ ਕੇ ਮੁੜਿਆ ਸੀ ਤੇ ਮੋਟਾ ਸੀਗਾ, ਇਹਦਾ ਸਿੰਗ ਬਣਾਤਾ ਏ ਤੇ ਬਿਲਕੁਲ ਛੋਟਾ ਸਿੰਗ ਬਣ ਗਿਆ, ਦੇਖੋ ਕਿੰਨਾ ਸੋਹਣਾ ਲੱਗਦਾ। ਆਹ ਝੋਟੀ ਸੀਗੀ ਗੱਭਣ ਜਿਹੜੀ ਦਿਖਾਈ ਸੀ, ਇਹਦੇ ਸਿੰਗ ਥੋੜੇ ਮੋਟੇ ਸੀਗੇ ਤੇ ਬਣਾਤੇ ਆ ਪੂਰੇ ਵਧੀਆ।
ਇੱਕ ਮੱਝ ਹੋਰ ਆ, ਤੁਹਾਨੂੰ ਦਿਖਾਉਣੇ ਆ। ਇਹਦੇ ਤਾਂ ਬਣਨੇ ਨਹੀਂਗੇ, ਇਹਦੇ ਕਾਲਾ ਬਣਾਈ ਜਾਂਦਾ ਏ। ਇੱਕ ਸਿੰਗ ਬਣਾਤਾ, ਆ ਵੇਖ ਲਓ। ਤੇ ਹਟ ਬਈ, ਇੱਕ ਸਿੰਗ ਆ ਪੂਰਾ ਮੋਟਾ ਏ, ਇਹ ਤੁਸੀਂ ਦੇਖ ਸਕਦੇ ਆ। ਤੇ ਬਣੇ ਤੋਂ ਤੁਹਾਨੂੰ ਦਿਖਾਵਾਂਗੇ। ਉਧਰੋਂ ਇੱਕ ਸਿੰਗ ਅੱਧਾ ਕੁ ਬਣ ਗਿਆ, ਉਹਨੂੰ ਦੇਖੋ ਕਿੰਨਾ ਵਧੀਆ ਲੱਗਦਾ ਏ। ਤੇ ਇਹਦੇ ਸਿੰਗ ਪੂਰੇ ਮੋਟੇ ਸੀਗੇ ਤੇ ਇਹਦੇ ਹੁਣ ਬਣ ਗਏ ਆ। ਦੇਖੋ ਬਣ ਕੇ ਕਿੰਨੇ ਵਧੀਆ ਲੱਗ ਰਹੇ ਆ।
ਜੀ ਪਸ਼ੂਆਂ ਨੂੰ ਕਰਤਾ ਸੀ ਅੰਦਰ, ਟਾਈਮ ਹੋ ਗਿਆ ਸੀ ਸਾਢੇ ਅੱਠ ਦਾ ਤੇ ਬਸ ਹੁਣ ਅਸੀਂ ਰੋਟੀ ਰੂਟੀ ਖਾ ਕੇ ਆਪਦਾ ਪਵਾਂਗੇ ਤੇ ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊ। ਚੈਨਲ ਨੂੰ ਕਰੋ ਸਬਸਕ੍ਰਾਈਬ। Bye bye.